ਬੇਲੀ ਯਾਰਾਂ ਨਾਲ ਬਾਹਰ ਦੇ ਬਾਹਰ ਰਹੀਏ, ਕੂੜ ਯਾਰਾਂ ਨੂੰ ਘਰਾਂ ਵਿੱਚ ਵਾੜੀਏ ਨਾ, ਰੱਖੀਏ ਮੁੱਛਾਂ ਤੇ ਲਬਾਂ ਕਟਾ ਲਈਏ, ਦੇ ਕੇ ਵੱਟ ਗਰੋਲ ਵਿਖਾਲੀਏ ਨਾ, ਤੇ ਮੱਝ ਗਾਂ ਨੂੰ ਚੋ ਕੇ ਵੇਖ ਲਈਏ। ਮੁੱਲ ਲੈ ਲਈਏ ਤੇ ਫਿਰ ਪਛਤਾਵੀਏ ਨਾ, ਤੇ ਗੱਲ ਨੇੜੇ ਦੀ ਨੇੜੇ ਮੁਕਾ ਦਈਏ, ਐਵੇਂ ਗੁੰਝਲਾਂ ਪਾ ਲਮਕਾਵੀਏ ਨਾ। ਫਰਦ ਕਾਇਮ ਰੱਬ ਤੇ ਮਿੱਲਤ ਸੇ ਹੈ ਤਨਹਾ ਕੁਛ ਨਹੀਂ, ਮੌਜ ਹੈ ਦਰਿਆ ਮੇਂ ਔਰ ਬੈਰੂਨ ਦਰਿਆ ਕੁਛ ਨਹੀਂ। ਜਿੱਥੇ ਆਵਨ ਜਾਵਨ ਹੋਵੇ ਰੱਖੀਏ ਪਾਕ ਨਿਗਾਹਾਂ, ਕਾਬੇ ਵਾਂਗੂ ਤੱਕੀਏ ਉੱਥੇ ਤੇ ਰਹੀਏ ਵਾਂਗ ਭਰਾਵਾਂ। ਸਖੀ ਨਾਲੋਂ ਸ਼ੋਮ ਚੰਗਾ ਜਿਹੜਾ ਤੁਰਤ ਦੇ ਜਵਾਬ।
ਓ ਚੱਲ ਮੇਲੇ ਨੂੰ ਚੱਲੀਏ।
ਸਤਿ ਸ਼੍ਰੀ ਅਕਾਲ ਜੀ, ਸਲਾਮ ਵਾਲੇਕਮ। ਮੈਂ ਤੁਹਾਡਾ ਆਪਣਾ ਗੁਰਪ੍ਰੀਤ ਘੁੱਗੀ। ਕਹਿੰਦੇ ਜੀ ਕਿ ਦੁਨੀਆ ਇੱਕ ਮੇਲਾ ਹੈ, ਪਰ ਸੱਚ ਮੰਨਿਓ ਇਸ ਮੇਲੇ ਦੇ ਵਿੱਚ ਰੌਣਕ ਪੰਜਾਬੀਆਂ ਦੀ ਹੈ। ਇਸ ਮੇਲੇ 'ਚ ਪੰਜਾਬੀ ਨੇ ਤੇ ਰੌਣਕ ਮੇਲਾ ਬਣਿਆ ਜੀ। ਸੋ ਚੜ੍ਹਦੇ ਲਹਿੰਦੇ ਪੰਜਾਬ ਵਾਲਿਆਂ ਲਈ ਇੱਕ ਬੜੀ ਵੱਡੀ ਖੁਸ਼ਖਬਰੀ, dr. javed akram ਸਾਹਿਬ, ਪਾਕਿਸਤਾਨ ਦੇ ਵਿੱਚ ਪੰਜਾਬੀ ਮਾਂ ਬੋਲੀ ਦੇ ਆਲਮ ਬਰਦਾਰ, ਉਹਨਾਂ ਨੇ ਇੱਕ ਬੜਾ ਵੱਡਾ ਉਪਰਾਲਾ ਕੀਤਾ ਹੈ ਕਿ ਸਾਡੀ ਪੰਜਾਬੀ ਮਾਂ ਬੋਲੀ ਦੀ ਮਿਠਾਸ ਮਾਣਨ ਵਾਲਿਆਂ ਵਾਸਤੇ ਇੱਕ ਸਪੈਸ਼ਲ YouTube channel ਉਹਨਾਂ ਨੇ ਬਣਾਇਆ ਜੀ, ਜਿਹਦਾ ਨਾਮ ਹੈ ਮੇਲਾ ਨਿਊਜ਼। ਸੋ ਮੇਲਾ ਨਿਊਜ਼ ਦੇ ਉੱਤੇ ਤੁਸੀਂ ਇੱਧਰਲੇ ਔਰ ਉੱਧਰਲੇ ਪੰਜਾਬ ਦੀਆਂ ਸਾਡੀਆਂ ਪੰਜਾਬੀ ਸੱਭਿਆਚਾਰ ਦੀਆਂ ਗਤੀਵਿਧੀਆਂ ਬਾਰੇ ਜਾਣਦੇ ਰਹੋਗੇ, ਸਾਰੀ ਹਲਚਲ ਬਾਰੇ ਜਾਣੋਗੇ ਔਰ ਸਪੈਸ਼ਲੀ ਸੂਫੀਆਨਾ kalam ਇੱਧਰਲੇ ਉੱਧਰਲੇ ਇਹ ਜਿਹੜੇ ਤੁਹਾਨੂੰ ਇਸ ਚੈਨਲ ਦੇ ਉੱਤੇ ਦੇਖਣ ਸੁਣਨ ਨੂੰ ਮਿਲਣਗੇ। ਸੋ ਇਸ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਔਰ dr. javed akram ਸਾਹਿਬ ਨੂੰ ਪੂਰਾ ਹੁਲਾਰਾ ਦਿਓ ਕਿ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਰਹਿਣ। ਆਮੀਨ।
ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਦੁਨੀਆ ਭਰ ਵਿੱਚ ਵਸਣ ਵਾਲੇ ਪੰਜਾਬੀਓ ਤੇ ਸਾਡੇ ਪਿਆਰੇ ਵੇਖਣ ਵਾਲਿਓ, ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਕਾਰ ਤੇ ਢੇਰ ਢੇਰ ਸਲਾਮਾਂ। ਪੰਜਾਬੀ ਮਾਂ ਬੋਲੀ ਦੇ ਜ਼ੁਬਾਨ ਓ ਅਦਬ ਤੇ ਸਕਾਫਤ ਦੇ ਫਰੋਗ ਤੇ ਵਧਾਵੇ ਤੇ ਚੜ੍ਹਤਲ ਤੇ ਸਿੱਖਿਆ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ YouTube channel Maila TV ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਾਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆ।
ਪਿਆਰਿਓ, ਸਾਡੀ ਇਹ ਬੇਨਤੀ ਹੈ ਭਈ ਆਪਣੇ Maila TV ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬਣਿਆ ਹੋਇਆ ਟੱਲੀ ਦਾ ਨਿਸ਼ਾਨ ਜ਼ਰੂਰ ਦਬਾਇਆ ਜੇ, ਤਾਂ ਕਿ ਸਾਡੇ ਤਮਾਮ ਤਰ ਨੋਟੀਫਿਕੇਸ਼ਨਜ਼ ਵੇਲੇ ਸਿਰ ਤੁਹਾਡੇ ਤਾਈਂ ਅੱਪੜ ਜਾਣ। ਪਿਆਰਿਓ, ਸਾਡੇ ਵਲੌਗਸ ਨੂੰ ਲਾਈਕ ਤੇ ਆਪਸ ਦੇ ਵਿੱਚ ਤੇ ਪੰਜਾਬੀ ਪਿਆਰਿਆਂ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਨਾਲੇ ਸਾਨੂੰ ਆਪਣੇ ਕਮੈਂਟਸ ਜ਼ਰੂਰ ਭਿਜਵਾਇਆ ਕਰੋ, ਜਿਹੜੇ ਕਿ ਸਾਡੇ ਲਈ ਬੜੀ ਹਲਾਸ਼ੇਰੀ ਦਾ ਸਬਬ ਹੁੰਦੇ ਨੇ। ਤੇ ਨਾਲੇ ਅਸੀਂ ਤੁਹਾਡੇ ਕਮੈਂਟਸ ਦੇ ਚਾਨਣੇ ਆਪਣੀ ਗੱਲਬਾਤ ਨੂੰ ਮਜ਼ੀਦ ਨਿਖਾਰਨ, ਸ਼ਿੰਗਾਰਨ ਤੇ ਸਵਾਰਨ ਦਾ ਆਹਰ ਤੇ ਯਤਨ ਵੀ ਕਰਦੇ ਰਹਿੰਦੇ ਹਾਂ। ਪਿਆਰਿਓ, ਸਾਡੇ ਇੱਕ ਵੀਰ ਨੇ, ਫੈਸਲਾਬਾਦ ਦੇ ਵਿੱਚ ਵਸਦੇ ਨੇ, ਬੜੇ ਨਿੱਘੇ ਤੇ ਉੱਘੇ ਤੇ ਮਨ ਠਾਰ ਸਾਡੇ ਸੱਜਣ ਨੇ। ਪੰਜਾਬੀ ਮਾਂ ਬੋਲੀ ਨਾਲ, ਆਪਣੀ ਮਾਦਰੀ ਜ਼ੁਬਾਨ ਨਾਲ ਬੜਾ ਪਿਆਰ ਕਰਦੇ ਨੇ। ਸਾਡੇ ਪ੍ਰੋਗਰਾਮਜ਼ ਦੇ ਵਿੱਚ ਵੀ ਅਕਸਰ ਰਲਤ ਕਰਦੇ ਰਹਿੰਦੇ ਨੇ, ਬੜੇ ਬੜੇ ਸੋਹਣੇ ਸਾਨੂੰ ਅਖਾਣ ਭਿਜਵਾਉਂਦੇ ਨੇ। ਅੱਜ ਉਹਨਾਂ ਇੱਕ ਬੜਾ ਹੀ ਮੱਤ ਭਰਿਆ ਦੋਹੜਾ ਸਾਨੂੰ ਭੇਜਿਆ ਏ। ਉਹਨਾਂ ਦਾ ਨਾਮੇ ਨਾਮੀ, ਇਸਮੇ ਗਿਰਾਮੀ ਜ਼ੁਲਕਰਨੈਨ ਅਖਤਰ ਏ। ਸਾਹਿਬੋ, ਅੱਜ ਜਿਹੜਾ ਉਹਨਾਂ ਸਾਨੂੰ ਚੌਮਿਸਰਾ ਭੇਜਿਆ ਏ, ਚਾਰ ਮਿਸਰਿਆਂ ਦਾ ਇਹ ਇੱਕ ਦੋਹੜਾ ਏ। ਇਹਦੇ ਹਰ ਮਿਸਰੇ ਦੇ ਵਿੱਚ ਇੱਕ ਕਹਾਵਤ ਏ, ਇੱਕ ਅਖਾਣ ਏ, ਇੱਕ ਮੱਤ ਏ। ਤੇ ਪਿਆਰਿਓ, ਸ਼ੇਰ ਇਸ ਤਰ੍ਹਾਂ ਭਈ ਬੇਲੀ ਯਾਰਾਂ ਨਾਲ ਬਾਹਰ ਦੇ ਬਾਹਰ ਰਹੀਏ, ਕੂੜ ਯਾਰਾਂ ਨੂੰ ਘਰਾਂ ਵਿੱਚ ਵਾੜੀਏ ਨਾ, ਰੱਖੀਏ ਮੁੱਛਾਂ ਤੇ ਲਬਾਂ ਕਟਾ ਲਈਏ, ਦੇ ਕੇ ਵੱਟ ਗਰੋਲ ਵਖਾਲੀਏ ਨਾ, ਤੇ ਮੱਝ ਗਾਂ ਨੂੰ ਚੋ ਕੇ ਵੇਖ ਲਈਏ। ਮੁੱਲ ਲੈ ਲਈਏ ਤੇ ਫਿਰ ਪਛਤਾਵੀਏ ਨਾ, ਤੇ ਗੱਲ ਨੇੜੇ ਦੀ ਨੇੜੇ ਮੁਕਾ ਦਈਏ, ਐਵੇਂ ਗੁੰਝਲਾਂ ਪਾ ਲਮਕਾਵੀਏ ਨਾ। ਪਿਆਰਿਓ, ਸਭ ਤੋਂ ਪਹਿਲਾ ਜਿਹੜਾ ਇਹਦਾ ਮਿਸਰਾ ਏ, ਉਹ ਇਸ ਤਰ੍ਹਾਂ ਏ ਭਈ ਬੇਲੀ ਯਾਰਾਂ ਨਾਲ ਬਾਹਰ ਦੇ ਬਾਹਰ ਰਹੀਏ, ਕੂੜ ਯਾਰਾਂ ਨੂੰ ਘਰਾਂ ਵਿੱਚ ਵਾੜੀਏ ਨਾ। ਸਾਹਿਬੋ, ਸਾਡਾ ਜਿਹੜਾ ਕਲਾਸੀਕਲ ਪੰਜਾਬ ਸੀ ਪੁਰਾਣਾ, ਅੱਜ ਤੋਂ 50, 60, 70 ਸਾਲ ਪਹਿਲੇ, ਜਿਹੜੇ ਮੇਰੇ ਹਾਣੀ ਨੇ, ਉਹ ਵੀ ਸਾਡੇ ਵੀਰ, ਸਾਡੀਆਂ ਭੈਣਾਂ ਇਸ ਗੱਲ ਨੂੰ ਜਾਣਦੀਆਂ ਨੇ ਕਿ ਜਿਹੜੇ ਸਾਡੇ ਪੁਰਾਣੇ ਘਰ ਹੁੰਦੇ ਸਨ, ਛੋਟੇ ਵੀ ਹੁੰਦੇ ਸਨ, ਅੱਧੇ ਹਾਤੇ ਦਾ, ਹਾਤੇ ਦਾ, ਮਾੜਿਆਂ ਲੋਕਾਂ ਦੇ, ਸਾਡੇ ਵਰਗਿਆਂ ਦੇ ਛੋਟੇ ਛੋਟੇ ਘਰ, ਉਹਨਾਂ ਦੇ ਵਿੱਚ وی ਪਿਆਰਿਓ, ਬਾਹਰ ਬੂਹਿਓਂ ਅੰਦਰ ਵੜਦਿਆਂ ਸਾਰ ਡਿਉਢੀ ਹੁੰਦੀ ਸੀ ਤੇ ਪਸਾਰ ਪਿੱਛੇ ਹੁੰਦਾ ਸੀ। ਇੱਕ ਕਮਰਾ ਸਭ ਤੋਂ ਪਿੱਛੇ, ਜਿਹਦੇ ਵਿੱਚ ਸੌਣਾ, ਬਹਿਣਾ, ਰਹਿਣਾ। ਤੇ ਪਿਆਰਿਓ, ਖਵਾਤੀਨੇ ਖਾਨਾ ਜਿਹੜੀਆਂ ਘਰੋਕੀਆਂ ਔਰਤਾਂ ਹੁੰਦੀਆਂ ਸਨ, ਤਰੀਮਤੀਂ, ਉਹਨਾਂ ਵੀ ਪਿੱਛੇ ਰਹਿਣਾ। ਅੱਵਲ ਤੇ ਪਿੰਡ ਦੇ ਸਾਰੇ ਮਰਦਾਨੇ ਕੰਮ ਪਿੰਡ ਦੇ ਚੌਪਾਲ ਦੇ ਵਿੱਚ, ਦਾਇਰੇ ਦੇ ਵਿੱਚ ਬੈਠ ਕੇ ਹੀ ਹੁੰਦੇ ਹੁੰਦੇ ਸਨ। ਘਰਾਂ ਤੱਕਰ ਹਰ ਕਿਸੇ ਨੂੰ ਲਿਆਂਦਾ ਹੀ ਨਹੀਂ ਸੀ ਜਾਂਦਾ। ਅਜਿਹਾ ਵਸੇਬ ਦਾ ਤਰੀਕਾ ਹੁੰਦਾ ਸੀ ਕਿ ਬੰਦੇ ਬੰਦਿਆਂ ਨੂੰ ਬਾਹਰ ਡੇਰੇ ਆਪਣੇ ਤੇ, ਬਾਹਰ ਖੂਹਾਂ ਤੇ, ਬਾਹਰ ਪਿੰਡ ਦੇ ਦਾਇਰੇ ਦੇ ਵਿੱਚ ਉੱਥੇ ਮਿਲਦੇ ਸਨ। ਤੇ ਕੋਈ ਬੜੇ ਖਾਸ ਦੋਸਤ ਮਿਹਰਬਾਨ ਜਿਹੜੇ ਹੁੰਦੇ ਸਨ, ਉਹਨਾਂ ਨੂੰ ਘਰ ਤੱਕ ਵੀ ਆਉਣ ਦੀ ਬਿਲਾ ਸ਼ੁਬਾ ਇਜਾਜ਼ਤ ਤੇ ਹੁੰਦੀ ਸੀ। ਲੇਕਿਨ ਪਿਆਰਿਓ, ਘਰ ਅਜਿਹੇ ਹੁੰਦੇ ਸਨ, ਵੱਡੇ ਚੌਧਰੀਆਂ ਦੀਆਂ ਵੀ ਜਿਹੜੀਆਂ ਹਵੇਲੀਆਂ ਹੁੰਦੀਆਂ ਸਨ ਨਾ ਜੀ, ਉਹਨਾਂ ਦੇ ਵਿੱਚ ਗੇਟੋਂ ਵੜਦਿਆਂ ਸਾਰ ਹੀ ਸੱਜੇ ਜਾਂ ਖੱਬੇ ਪਾਸੇ ਮਹਿਮਾਨ ਖਾਨਾ ਜਾਂ ਬੈਠਕ ਹੋਣੀ ਤੇ ਜ਼ਨਾਨ ਖਾਨਾ ਜ਼ਰਾ ਪਿੱਛੇ ਹਟਵਾਂ ਬਣਾਇਆ ਜਾਂਦਾ ਸੀ, ਜਿੱਥੇ ਖਵਾਤੀਨ ਖਾਨਾ ਹੁੰਦੀਆਂ ਸਨ। ਪਰਦੇ ਦਾ ਇਹਤਮਾਮ ਹੁੰਦਾ ਸੀ। ਸਾਡੇ ਦੀਨ, ਸਾਡੇ ਮਜ਼ਹਬ ਦੇ ਵਿੱਚ ਵੀ ਸਾਡੇ ਪਿਆਰੇ ਨਬੀ ਪਾਕ ਸੱਚੇ ਸਾਹਿਬ ਦਾ ਇਹ ਹੁਕਮ ਹੈ ਖਵਾਤੀਨ ਦੇ ਲਈ ਬਿਲਖਸੂਸ ਕਿ ਪਰਦਾ ਕਰੋ, ਗੈਰ ਮਰਦ ਕੋਲੋਂ, ਗੈਰ ਮਹਿਰਮ ਕੋਲੋਂ ਪਰਦਾ ਕਰਨ ਦਾ ਹੁਕਮ ਹੈ। ਔਰ ਪਿਆਰਿਓ, ਇਹਦੇ ਵਿੱਚ ਬਹੁਤ ਜ਼ਿਆਦਾ ਖੂਬਸੂਰਤੀਆਂ ਨੇ। ਗੁਨਾਹਾਂ ਤੋਂ, ਬਹੁਤ ਸਾਰੇ ਪਾਪਾਂ ਤੋਂ, ਬਹੁਤ ਸਾਰੀਆਂ ਲਗਜ਼ਸ਼ਾਂ ਤੋਂ, ਬਹੁਤ ਸਾਰੀ ਤਿਲਕਣਬਾਜ਼ੀ ਤੋਂ ਬੰਦਾ ਬਚ ਜਾਂਦਾ ਹੈ, ਅਗਰ ਸੱਚੇ ਸਾਹਿਬ ਦੇ ਅਹਕਾਮਾਤ ਦੇ ਉੱਤੇ ਅਸੀਂ ਅਮਲ ਕਰੀਏ ਤੇ। ਪਿਆਰਿਓ, ਦੇਖੋ ਨਾ, ਦੋਸਤ ਬੰਦੇ ਨੂੰ ਬਣਾਉਣੇ ਹੀ ਪੈਂਦੇ ਨੇ। ਬੰਦਾ ਮੁਆਸ਼ਰੇ ਦੇ ਵਿੱਚ ਇਕੱਲਾ ਤੇ ਨਹੀਂ ਰਹਿ ਸਕਦਾ ਨਾ ਜੀ। ਬੰਦਿਆਂ ਦੇ ਮਜਮੂਏ ਦਾ, ਅਫਰਾਦ ਦੇ ਮਜਮੂਏ ਦਾ ਨਾਂ ਹੀ ਤੇ ਮੁਆਸ਼ਰਾ ਹੈ। ਤੇ ਫਰਦ ਕਾਇਮ ਰਬਤੇ ਮਿੱਲਤ ਸੇ ਹੈ, ਤਨਹਾ ਕੁਛ ਨਹੀਂ। ਮੌਜ ਹੈ ਦਰਿਆ ਮੇਂ ਔਰ ਬੈਰੂਨ ਦਰਿਆ ਕੁਛ ਨਹੀਂ। ਸੋ ਪਿੰਡ 'ਚ ਅਸੀਂ ਰਹੀਏ, ਸ਼ਹਿਰ 'ਚ ਰਹੀਏ, ਮੁਹੱਲੇ 'ਚ ਰਹੀਏ, ਹਰ ਜਗ੍ਹਾ ਤੇ ਸਾਨੂੰ ਇੱਕ ਦੂਜੇ ਦੇ ਨਾਲ ਜੁੜ ਕੇ ਖਾਮਖਾਹ ਰਹਿਣਾ ਪੈਂਦਾ ਹੈ। ਬੰਦਾ ਹੀ ਬੰਦੇ ਦਾ ਦਾਰੂ ਹੈ ਤੇ ਬੰਦਾ ਹੀ ਬੰਦੇ ਦਾ ਮਾਰੂ ਵੀ ਹੈ।
ਇਸ ਵਾਸਤੇ ਦੋਸਤ ਬਣਾਓ। ਹਜ਼ਰਤ ਅਲੀ ਪਾਕ ਇਮਾਮ ਦਾ ਬੜਾ ਹੀ ਖੂਬਸੂਰਤ ਇੱਕ ਜ਼ਰੀਂ ਕੌਲ ਹੈ ਕਿ ਉਹ ਬੰਦਾ ਗਰੀਬ ਨਹੀਂ ਜਿਹਦੇ ਦੋਸਤ ਅੱਛੇ ਨੇ। ਸਾਹਿਬੋ, ਔਖੇ ਟਾਈਮ ਯਾਰ ਦੋਸਤ ਆ ਕੇ ਨਾਲ ਖਲੋ ਜਾਂਦੇ ਨੇ, ਔਕੜਾਂ ਦੇ ਵਿੱਚੋਂ ਸਾਨੂੰ ਕੱਢ ਲੈਂਦੇ ਨੇ। ਕਿਸੇ ਵੇਲੇ ਕੋਈ ਭੈੜਾ ਵਕਤ ਆ ਜਾਵੇ, ਕੋਈ ਮਾਲੀ ਤੰਗ ਦਸਤੀ ਆ ਜਾਵੇ, ਕੋਈ ਮੁਆਸ਼ੀ ਹਵਾਲੇ ਦੇ ਨਾਲ ਬਦਹਾਲੀ ਦੇ ਨਾਲ ਕੋਈ ਸਾਡਾ ਵੀਰ ਦੋ ਚਾਰ ਹੋ ਜਾਵੇ, ਤੇ ਚੰਗੇ ਰਿਸ਼ਤੇਦਾਰ, ਭੈਣਾਂ ਭਰਾ ਤੇ ਅੱਛੇ ਯਾਰ ਦੋਸਤ ਉਹਨੂੰ ਹੱਥ ਪਵਾਉਂਦੇ ਨੇ। ਇੱਥੋਂ ਹੀ ਤੇ ਆਖਿਆ ਗਿਆ ਕਿ ਬੰਦਾ ਹੀ ਬੰਦੇ ਦਾ ਦਾਰੂ ਏ। ਲੇਕਿਨ ਪਿਆਰਿਓ, ਜਿਹੜੇ ਤੇ ਖਾਨਦਾਨੀ ਲੋਕ ਹੁੰਦੇ ਨੇ, ਜਿਹੜੇ ਬਲੂ ਬਲੱਡ ਹੁੰਦੇ ਨੇ, ਚੰਗੇ ਖੂਨ ਦੇ ਹੁੰਦੇ ਨੇ, ਚੰਗੇ ਕਿਰਦਾਰ ਦੇ ਹੁੰਦੇ ਨੇ, ਚੰਗੇ ਮਾਂ ਬਾਪ ਦੀ ਔਲਾਦ ਜਿਨ੍ਹਾਂ ਦੀ ਤਰਬੀਅਤ ਚੰਗੀ ਮਾਪਿਆਂ ਕੀਤੀ ਹੁੰਦੀ ਏ, ਉਹ ਤੇ ਸਾਹਿਬੋ ਉਹਨਾਂ ਦਾ ਤੇ ਕਿਰਦਾਰ ਇਸ ਤਰ੍ਹਾਂ ਹੁੰਦਾ ਏ ਜਿਵੇਂ ਹਜ਼ੂਰ ਮੀਆਂ ਮੁਹੰਮਦ ਬਖਸ਼ ਸਾਹਿਬ ਦਾ ਇੱਕ ਬੜਾ ਹੀ ਪਿਆਰਾ ਸ਼ੇਰ ਹੈ ਨਾ ਕਿ ਜਿੱਥੇ ਆਵਨ ਜਾਵਨ ਹੋਵੇ ਰੱਖੀਏ ਪਾਕ ਨਿਗਾਹਾਂ, ਕਾਬੇ ਵਾਂਗੂ ਤਕੀਏ ਉੱਥੇ ਤੇ ਰਹੀਏ ਵਾਂਗ ਭਰਾਵਾਂ। ਅਜਿਹੇ ਲੋਕ ਜਿਹੜੇ ਮੈਂ ਅਰਜ਼ ਕੀਤੀ ਕਿ ਚੰਗੇ ਖੂਨ ਦੇ ਹੁੰਦੇ ਨੇ, ਉਹਨਾਂ ਦੇ ਮਾਪਿਆਂ ਉਹਨਾਂ ਦੀ ਚੰਗੀ ਤਰਬੀਅਤ ਕੀਤੀ ਹੁੰਦੀ ਏ, ਉਹ ਤੇ ਪਿਆਰਿਓ ਕਿਸੇ ਦੇ ਘਰ ਜਾਣ ਤੇ ਨਜ਼ਰਾਂ ਨੀਵੀਆਂ ਰੱਖਦੇ ਨੇ। ਜੇ ਕਿਸੇ ਧੀ ਭੈਣ ਨਾਲ ਉਹਨਾਂ ਦੀ ਨਜ਼ਰ ਉੱਠ ਵੀ ਜਾਏ ਤੇ ਬਿਲਕੁਲ ਜਿਵੇਂ ਆਪਣੀਆਂ ਸਕੀਆਂ ਭੈਣਾਂ ਆਪਣੀ ਵਾਲਦਾ ਨੂੰ ਵੇਖਦੇ ਨੇ, ਇਸੇ ਤਰ੍ਹਾਂ ਹੀ ਉਹ ਕਿਸੇ ਦੇ ਘਰ ਜਾ ਕੇ ਵੀ ਉਹੋ ਹੀ ਆਪਣੇ ਚੰਗੇ ਮਾਂ ਪਿਓ ਵਾਲਾ, ਆਪਣੇ ਚੰਗੇ ਖੂਨ ਵਾਲਾ, ਆਪਣੀ ਅੱਛੀ ਤਰਬੀਅਤ ਵਾਲਾ ਵਿਖਾਲਾ ਕਰਦੇ ਨੇ ਤੇ ਉੱਥੇ ਵੀ ਕੋਈ ਕਿਸੇ ਕਿਸਮ ਦੀ ਅਜਿਹੀ ਹਰਕਤ ਨਹੀਂ ਕਰਦੇ ਜਿਹੜੀ ਕਾਬਲੇ ਇਤਰਾਜ਼ ਹੋਵੇ, ਜਿਹੜੀ ਗੁਨਾਹ ਜਾਂ ਪਾਪ ਦੇ ਵਿੱਚ ਸ਼ੁਮਾਰ ਹੁੰਦੀ ਹੋਵੇ। ਲੇਕਿਨ ਚੂੰਕਿ ਪਿਆਰੇ ਨਬੀ ਪਾਕ ਸੱਚੇ ਸਾਹਿਬ ਨੇ ਫਰਮਾ ਦਿੱਤਾ ਕਿ ਗੈਰ ਮਹਿਰਮ ਕੋਲੋਂ, ਗੈਰ ਮਰਦ ਕੋਲੋਂ ਔਰਤ ਪਰਦਾ ਕਰੇ, ਇਹਦੇ ਵਿੱਚ 1 ਕਰੋੜ ਅੱਛਾਈਆਂ ਨੇ, ਅਣਗਿਣਤ ਔਰ ਬੇਸ਼ੁਮਾਰ ਇਹਦੇ ਵਿੱਚ ਫਾਇਦੇ ਨੇ। ਇਸ ਵਾਸਤੇ ਇਹ ਜਿਹੜਾ ਸਾਨੂੰ ਚੌਮਿਸਰਾ ਭੇਜਿਆ ਸਾਡੇ ਵੀਰ ਜ਼ੁਲਕਰਨੈਨ ਅਖਤਰ ਸਾਹਿਬ ਹੋਰਾਂ, ਉਹਦੇ ਵਿੱਚੋਂ ਸਾਨੂੰ ਇਹੀ ਪਏ ਤੇ ਸਮਝਾਉਂਦੇ ਨੇ ਕਿ ਬੇਲੀ ਯਾਰਾਂ ਨਾਲ ਬਾਹਰ ਦੇ ਬਾਹਰ ਰਹੀਏ ਤੇ ਕੂੜ ਯਾਰਾਂ ਨੂੰ ਘਰਾਂ ਵਿੱਚ ਵਾੜੀਏ ਨਾ, ਅੱਛਾ ਹੀ ਨਹੀਂ ਲੱਗਦਾ। ਘਰਾਂ ਤੱਕ ਰਸਾਈ ਨਹੀਂ ਦੇਣੀ ਚਾਹੀਦੀ ਪਿਆਰਿਓ।
ਮੈਂ ਕਹਿਣਾ ਜੀ ਕਿ ਬਹੁਤ ਅੱਛੀ ਨੀਅਤ ਨਾਲ ਤੁਹਾਡਾ ਯਾਰ ਦੋਸਤ ਤੁਹਾਡੇ ਘਰ ਆਉਂਦਾ ਹੈ, ਹੈ ਵੀ ਪਾਕ ਬਾਜ਼ ਹੈ, ਬਾ ਕਿਰਦਾਰ ਹੈ। ਤੁਹਾਡੇ ਆਪਣੇ ਘਰ ਦੇ ਵਿੱਚ, ਜ਼ਨਾਨ ਖਾਨੇ ਦੇ ਵਿੱਚ ਵੀ ਖਵਾਤੀਨ ਬੜੀਆਂ ਹੀ ਨੇਕ, ਪਾਕ, ਸੁਲਝੀਆਂ ਹੋਈਆਂ ਨੇ, ਲੇਕਿਨ ਐਵੇਂ ਬਗਾਨਿਆਂ ਬੰਦਿਆਂ ਦੀ ਆਵਾਜਾਈ ਜਿਹੜੀ ਹੈ ਨਾ ਜੀ, ਪੂਰੇ ਮੁਹੱਲੇ ਦੇ ਵਿੱਚ ਅੱਛਾ ਤਾਸੁਰ ਤੁਹਾਡੇ ਬਾਰੇ ਕਾਇਮ ਨਹੀਂ ਕਰੇਗੀ। ਸਾਹਿਬੋ, ਕਿਸੇ ਦਾ ਮੂੰਹ ਫੜਿਆ ਹੀ ਨਹੀਂ ਜਾਂਦਾ, ਲੋਕ ਪਏ ਗੱਲਾਂ ਕਰਦੇ ਨੇ। ਤੇ ਨਾਲੇ ਯਾਰਾਨਾ ਦੋਸਤਾਨਾ ਜਿਹੜਾ ਹੈ, ਇਹਦੇ ਬਾਰੇ ਚ ਜਦੋਂ ਕਹਿ ਜੂ ਛੱਡਿਆ ਸਾਡਿਆਂ ਬਜ਼ੁਰਗਾਂ ਨੇ ਤੇ ਸਾਡਿਆਂ ਵੱਡਿਆਂ ਨੇ ਵੀ ਯਾਰਾਨੇ ਦੋਸਤਾਨੇ ਬਾਹਰ ਦੇ ਹੁੰਦੇ ਨੇ। ਕਿਸੇ ਮਰਦ ਨੂੰ ਕੰਮ ਹੈ ਤੁਹਾਡੇ ਨਾਲ, ਉਹ ਆ ਕੇ ਤੁਹਾਨੂੰ ਤੁਹਾਡੇ ਦਫ਼ਤਰ 'ਚ ਮਿਲੇ, ਤੁਹਾਡੇ ਪਿੰਡ ਆਇਆ, ਤੁਹਾਡੇ ਡੇਰੇ ਤੇ ਆ ਕੇ ਬਵੇ, ਉੱਥੇ ਇੰਤਜ਼ਾਰ ਕਰੇ। ਨਾ ਉਹਨੂੰ ਘਰ ਆਉਣਾ ਚਾਹੀਦਾ ਤੇ ਨਾ ਤੁਹਾਨੂੰ ਆਪਣੇ ਯਾਰਾਂ ਦੋਸਤਾਂ ਨੂੰ ਘਰਾਂ ਤੱਕ ਰਸਾਈ ਦੇਣੀ ਚਾਹੀਦੀ ਹੈ। ਇਸੇ ਹੁਣ ਜਿਹੜਾ ਚੌਮਿਸਰਾ ਹੈ, ਇਸੇ ਦੋਹੜੇ ਦਾ ਅਗਲਾ ਮਿਸਰਾ ਇਹ ਵੇ ਭਈ ਰੱਖੀਏ ਮੁੱਛਾਂ ਤੇ ਲਬਾਂ ਕਟਾ ਲਈਏ, ਦੇ ਕੇ ਵੱਟ ਗਰੋਲ ਵਿਖਾਲੀਏ ਨਾ। ਪਿਆਰਿਓ, ਸਾਡੇ ਪਿਆਰੇ ਨਬੀ ਪਾਕ ਸੱਚੇ ਸਾਹਿਬ ਦਾ ਵੀ ਇਹ ਹੁਕਮ ਹੈ ਕਿ ਮੁੱਛਾਂ ਰੱਖੋ ਤੇ ਉਹ ਲਬਾਂ ਦੇ ਵਿੱਚ ਨਾ, ਮੂੰਹ ਦੇ ਵਿੱਚ ਨਾ ਵੜਨ। ਕੋਈ ਤੁਸੀਂ ਖਾਓ ਪੀਓ, ਕੋਈ ਸ਼ੈ ਪੀਓ ਤੇ ਪਾਣੀ ਜਿਹੜਾ ਉਹਦੇ ਵਿੱਚ ਨਾ ਤੁਹਾਡੀਆਂ ਮੁੱਛਾਂ ਦੇ ਵਾਲ ਡੁੱਬਣ। ਤੇ ਹੁਣ ਤੇ ਮੈਡੀਕਲ ਸਾਇੰਸ ਵੀ ਇਹ ਦੱਸ ਰਹੀ ਹੈ ਵੀ ਇਹਦੇ ਬਹੁਤ ਸਾਰੇ ਮੁਜ਼ਿਰ ਅਸਰਾਤ ਹੁੰਦੇ ਨੇ। ਔਰ ਪਿਆਰਿਓ, ਅਗਰ ਇਹ ਮੁੱਛ ਦਾ ਕੋਈ ਵਾਲ ਤੁਹਾਡੇ ਕਿਸੇ ਮਸ਼ਰੂਬ ਵਿੱਚ, ਕਿਸੇ ਪਾਣੀ ਸ਼ਰਬਤ ਦੇ ਵਿੱਚ ਜਾਂ ਤੁਹਾਡੇ ਖਾਣੇ ਰਾਹੀਂ ਅੰਦਰ ਚਲਾ ਜਾਏ ਤੇ ਉਹ ਵੀ ਨੁਕਸਾਨਦੇਹ ਵੇ। ਇਸ ਵਾਸਤੇ ਇੱਕ ਤੇ ਲਬਾਂ ਕਟਾ ਕੇ ਰੱਖਣੀਆਂ ਚਾਹੀਦੀਆਂ ਨੇ, ਯਾਨੀ ਤਰਾਸ਼ ਲੈਣੀਆਂ ਚਾਹੀਦੀਆਂ ਨੇ ਮੁੱਛਾਂ। ਦੂਸਰਾ, ਵੱਟ ਦੇ ਕੇ ਗਰੋਲ ਵਖਾਲੀਏ ਨਾ। ਤੁਸੀਂ ਦੇਖੋ ਨਾ ਕਿ ਮੁੱਛਾਂ ਨੂੰ ਵੱਟ ਦੇਣੇ ਤੇ ਤਾ ਦੇਣਾ ਤੇ ਉਹਨਾਂ ਨੂੰ ਗਰੋਲਣਾ ਜਿਹੜਾ ਨਾ ਪਿਆਰਿਓ, ਇਹ ਸਾਡੀ ਮਾਂ ਬੋਲੀ ਪੰਜਾਬੀ ਦੇ ਵਿੱਚ ਉਸ ਸੋਟੀ ਨੂੰ ਆਖਦੇ ਨੇ ਜਿਹਦੇ ਨਾਲ ਅੱਗ ਪਰਤਾਂਦੀ ਏ। ਮਾਛਨ ਭੱਠੀ ਤੇ ਦਾਣੇ ਭੁੰਨਦਿਆਂ ਭੁੰਨਦਿਆਂ ਜਿਹੜਾ ਕੁੱਢਣ ਵਿੱਚ ਉਹਦੇ ਅੱਗ ਦੇ ਵਿੱਚ ਜਿਹਦੇ ਨਾਲ ਅੱਗ ਨੂੰ ਹਿਲਾਉਂਦੀ ਏ, ਫੋਲਦੀ ਫਾਲਦੀ ਏ, ਉਹਨੂੰ ਗਰੋਲਣਾ ਆਖੀਦਾ। ਤੇ ਗਰੋਲ ਦਾ ਮਤਲਬ ਹੁੰਦਾ ਉਲਟਣਾ ਪਲਟਣਾ ਕਿਸੇ ਸ਼ੈ ਨੂੰ। ਜਿਵੇਂ ਕਿ ਹੁਣ ਬੰਦੇ ਨੇ ਜਿਨ੍ਹਾਂ ਨੇ ਵੱਡੀਆਂ ਵੱਡੀਆਂ ਮੁੱਛਾਂ ਰੱਖੀਆਂ ਹੁੰਦੀਆਂ ਨੇ, ਮੇਰੀਆਂ ਤੇ ਖੈਰ ਏਡੀਆਂ ਵੱਡੀਆਂ ਨਹੀਂ, ਲੇਕਿਨ ਮੇਰੀਆਂ ਵੀ ਮੁੱਛਾਂ ਵੱਡੀਆਂ ਹੀ ਨੇ, ਤੇ ਉਹ ਫਿਰ ਨਾ ਮੁੱਛਾਂ ਨੂੰ ਵੱਟ ਦਿੰਦੇ ਨੇ ਜਾਂ ਸਾਂਭਦੇ ਨੇ ਤੇ ਉਹਨੂੰ ਗਰੋਲਦੇ ਰਹਿੰਦੇ ਨੇ।
ਇਸ ਬਾਰੇ ਆਖਿਆ ਗਇਆ ਹੈ ਕਿ ਵੱਟ ਦੇ ਕੇ ਗਰੋਲ ਵਿਖਾਲੀਏ ਨਾ, ਮਤਲਬ ਇੱਕ ਤਕੱਬਰ ਦਾ ਅਨਸਰ, ਇੱਕ ਗਰੂਰ ਦਾ ਅਨਸਰ ਜਿਹੜਾ ਨਾ ਜੀ ਉਹ ਸਾਹਮਣੇ ਆਉਂਦਾ ਹੈ। ਇੰਜ ਲੱਗਦਾ ਬੰਦਾ ਜਿਵੇਂ ਕੋਈ ਬੜਾ ਮਗਰੂਰ ਹੈ, ਮੁੱਛਾਂ ਰੱਖ ਕੇ ਉੱਤੇ ਮੁੱਛਾਂ ਨੂੰ ਵੱਟ ਦੇ ਕੇ ਬੜਾ ਨਖਵਤ ਦਾ ਇੱਕ ਅੰਦਾਜ਼ ਝਲਕਦਾ ਹੈ ਪਰਸਨੈਲਿਟੀ ਦੇ ਵਿੱਚੋਂ। ਇਸ ਵਾਸਤੇ ਮੈਡੀਕਲੀ ਵੀ ਤੁਹਾਨੂੰ ਅਰਜ਼ ਕੀਤੀ ਹੈ ਕਿ ਅੱਛੀ ਚੀਜ਼ ਨਹੀਂ, ਤੇ ਬੰਦੇ ਦੀ ਸ਼ਖਸੀਅਤ ਭਾਵੇਂ ਕਿੱਡੀ ਮਿੱਠੀ ਮਨ ਠਾਰ ਹੋਵੇ, ਉਹਨੂੰ ਵੱਡੀਆਂ ਮੁੱਛਾਂ ਤੇ ਉਹਨਾਂ ਨੂੰ ਗਰੋਲਣਾ ਤੇ ਵੱਟ ਦੇਣਾ ਜਿਹੜੇ ਨੇ ਨਾ ਜੀ, ਇਹ ਬੰਦੇ ਨੂੰ ਇੰਜ ਜਾਪਦਾ ਜਿਵੇਂ ਕੋਈ ਬੜਾ ਮਗਰੂਰ ਆਦਮੀ ਹੈ। ਤੇ ਅਜਿਹਾ ਬੰਦਾ ਫਿਰ ਜਿਹੜਾ ਨਾ ਉਹ ਪਸੰਦੀਦਾ ਸ਼ਖਸੀਅਤ ਨਹੀਂ ਰਹਿੰਦੀ। ਖੂਬਸੂਰਤ ਚਿਹਰਾ, ਖੂਬਸੂਰਤ ਗੁਫ਼ਤਗੂ, ਖੂਬਸੂਰਤ ਕਿਰਦਾਰ ਹੀ ਹੋਣਾ ਚਾਹੀਦਾ ਹੈ। ਤੀਜਾ ਮਿਸਰਾ ਇਸੇ ਦੋਹੜੇ ਦਾ ਜਿਹੜਾ, ਉਹਦੇ ਵਿੱਚ ਇੱਕ ਹੋਰ ਬੜੀ ਪਤੇ ਦੀ ਗੱਲ ਪਏ ਦੱਸਦੇ ਨੇ ਭਈ ਮੱਝ ਗਾਂ ਨੂੰ ਚੋ ਕੇ ਵੇਖ ਲਈਏ। ਜਦੋਂ ਕੋਈ ਅਸੀਂ ਮਾਲ ਮਵੇਸ਼ੀ ਖਰੀਦਣ ਜਾਂਦੇ ਹਾਂ, ਮੰਡੀ ਵਿੱਚ ਜਾ ਕੇ ਖਰੀਦਨੇ ਆਂ, ਉੱਥੇ ਵੀ ਤੁਹਾਨੂੰ ਪਤਾ ਹੈ ਕਿੰਨੇ ਕਿਸ ਕਿਸਮ ਦੇ ਉੱਥੇ ਦਾਅ ਲੱਗਦੇ ਨੇ, ਕੀ ਕੀ ਫਰਾਡ ਕੀਤੇ ਜਾਂਦੇ ਨੇ ਖਰੀਦਦਾਰਾਂ ਦੇ ਨਾਲ। ਹਾਂਜੀ, ਤੇ ਜੇ ਕਿਸੇ ਦੇ ਡੇਰੇ ਤੋਂ ਵੀ ਜਾ ਕੇ ਖਰੀਦੀਏ, ਕਿਸੇ ਦੇ ਘਰੋਂ ਵੀ ਅਸੀਂ ਜਾ ਕੇ ਕੋਈ ਮੱਝ ਖਰੀਦੀਏ, ਕੋਈ ਗਾਂ ਖਰੀਦੀਏ, ਤੇ ਉਹਦੇ ਬਾਰੇ 'ਚ ਸਾਨੂੰ ਇਹ ਹਦਾਇਤ ਕੀਤੀ ਗਈ ਹੈ, ਸਾਨੂੰ ਪੱਕੀ ਕੀਤੀ ਜਾ ਰਹੀ ਹੈ ਇਸ ਮਿਸਰੇ ਦੇ ਵਿੱਚ, ਇਸ ਕਹਾਵਤ ਦੇ ਵਿੱਚ, ਇਸ ਅਖੌਤ ਦੇ ਵਿੱਚ ਕਿ ਮੱਝ ਗਾਂ ਨੂੰ ਚੋ ਕੇ ਵੇਖ ਲਈਏ, ਮੁੱਲ ਲੈ ਕੇ ਫੇਰ ਪਛਤਾਵੀਏ ਨਾ। ਪਹਿਲੇ ਇੱਕ, ਦੋ, ਤ੍ਰੈ ਡੰਗ ਤੱਕ ਵੀ। ਪੁਰਾਣੇ ਜ਼ਮਾਨੇ 'ਚ ਪਿਆਰਿਓ, ਜਿੱਥੋਂ ਮੱਝ ਗਾਂ ਲੈਣੀ, ਲੋਕਾਂ ਉਹਨਾਂ ਦੇ ਘਰ ਜਾਣਾ, ਸਵੇਰੇ ਸਵੇਰ ਦਾ ਦੁੱਧ ਚੋਣਾ, ਫਿਰ ਸ਼ਾਮ ਪੈਣੀ ਤੇ ਸ਼ਾਮ ਵੇਲੇ ਵੀ ਉਹਦੀ ਚੁਆਈ ਕਰਨੀ, ਫਿਰ ਉੱਥੇ ਰਾਤ ਟਿਕ ਜਾਣਾ। ਪੈਸੇ ਦੇ ਕੇ ਚੀਜ਼ ਲੈਣੀ ਜੋ ਹੁੰਦੀ ਸੀ ਤੇ ਉੱਥੇ ਰਾਤ ਰਹਿ ਪੈਣਾ। ਅਗਲੇ ਦਿਨ ਫੇਰ ਸਵੇਰੇ ਸਰਗੀ ਉੱਠ ਕੇ ਨਮਾਜ਼ ਪੜ੍ਹ ਕੇ ਨੂਰ ਪੀਰ ਦੇ ਵੇਲੇ ਸੋਹਣਿਓ ਫੇਰ ਮੱਝ ਚੋਣੀ, ਕਮ ਸੇ ਕਮ ਤ੍ਰੈ ਡੰਗ ਗਾਂ ਜਾਂ ਮੱਝ ਨੂੰ ਚੋਣਾ, ਤੇ ਨਖੇੜਾ ਹੋ ਜਾਂਦਾ ਹੈ। ਪਿਆਰਿਓ, ਜਿਹੜੀਆਂ ਮੰਡੀ 'ਚ ਮੱਝਾਂ ਆਉਂਦੀਆਂ ਨੇ, ਮਵੇਸ਼ੀ ਆਉਂਦੇ ਨੇ, ਉਹਨਾਂ ਨੂੰ ਤੇ ਇੱਕ ਦੋ ਡੰਗ ਮਾਲਕ ਚੋਂਦਾ ਹੀ ਨਹੀਂ ਨਾ, ਡੱਕਾ ਉਹਨੂੰ ਆਂਹਦੇ ਨੇ, ਡੱਕਾ ਲਾ ਕੇ ਲਿਆਂਦਾ ਹੈ। ਉਹ ਫਿਰ ਹਵਾਨਾ ਵੀ ਬਹੁਤ ਵੱਡਾ ਜਾਪਦਾ ਹੈ। ਦੁੱਧ ਜਦੋਂ ਕੱਢੀਦਾ ਤੇ ਬਾਲਟੀ ਡੇਢ ਦੋ ਬਾਲਟੀਆਂ ਭਰ ਜਾਂਦੀਆਂ ਨੇ। ਉਹ ਦੋ ਤ੍ਰੈ ਡੰਗ ਦੀ ਮੱਝ ਚੋਈ ਜੋ ਨਹੀਂ ਹੁੰਦੀ। ਤੇ ਜਿਸ ਵੇਲੇ ਫਿਰ ਘਰ ਜਾ ਕੇ ਆਪਣੇ ਡੇਰੇ ਤੇ ਉਹਨੂੰ ਚੋਈਦਾ ਤੇ ਵਿੱਚੋਂ ਮਸਾਂ 2-3 ਕਿਲੋ ਦੁੱਧ ਨਿਕਲਦਾ। ਉੱਥੇ ਮੰਡੀ ਦੇ ਵਿੱਚ 12-13 ਕਿਲੋ ਨਿਕਲਿਆ ਹੁੰਦਾ ਇੱਕ ਚੁਆਈ ਦਾ, ਇੱਕ ਡੰਗ ਦਾ। ਇਸ ਵਾਸਤੇ ਇਹਦੇ 'ਚ ਵੀ ਬੜੀ ਪੱਕੀ ਕੀਤੀ ਗਈ ਏ ਕਿ ਜਦੋਂ ਤੁਸੀਂ ਮੱਝ ਜਾਂ ਗਾਂ ਖਰੀਦਣੀ ਏ ਤੇ ਮੱਝ ਗਾਂ ਨੂੰ ਚੋ ਕੇ ਵੇਖ ਲਈਏ।
ਮੁੱਲ ਲੈ ਕੇ ਫੇਰ ਪਛਤਾਈਏ ਨਾ। ਜਦੋਂ ਤੁਸੀਂ ਸੌਦਾ ਹੀ ਕਰ ਲਿਆ, ਖਰੀਦ ਕੇ ਲੈ ਆਂਦੀ ਏ, ਆਪਣੀ ਮਰਜ਼ੀ ਦੇ ਤੁਸਾਂ ਪੈਸੇ ਦਿੱਤੇ, ਉਹਦੇ ਨਾਲ ਤੁਸਾਂ ਬਾਰਗੇਨਿੰਗ ਕੀਤੀ, ਫੇਰ ਆਪਣੀ ਜ਼ੁਬਾਨ ਤੇ ਖਲੋਣਾ ਚਾਹੀਦਾ। ਪਹਿਲੇ ਹੀ ਸੌਦਾ ਖਰੀਦਣ ਤੋਂ ਪਹਿਲੇ ਅੱਛੀ ਤਰ੍ਹਾਂ ਪੜਚੋਲ ਕਰੋ, ਪੁੰਨ ਛਾਨ ਕਰੋ, ਉਲਟਾ ਪੁਲਟਾ ਕੇ ਵੇਖੋ। ਨਬੀ ਪਾਕ ਸੱਚੇ ਸਾਈਂ ਦੀ ਸੁੰਨਤ ਵੀ ਏ। ਤੇ ਜਿਸ ਵੇਲੇ ਸੌਦਾ ਤੁਹਾਡਾ ਹੋ ਗਿਆ ਤੇ ਫੇਰ ਕਾਹਦਾ ਪਛਤਾਣਾ? ਫੇਰ ਤੁਹਾਡੀ ਮੁਕੱਦਰ, ਤੁਹਾਨੂੰ ਅੱਲਾਹ ਪਾਕ ਨੇ ਅਕਲ ਸਮਝ ਦਿੱਤੀ ਏ, ਜੇ ਪੈਸੇ ਦਿੱਤੇ ਨੇ ਤੇ ਨਾਲ ਦਿਮਾਗ ਵੀ ਦਿੱਤਾ ਹੈ ਮੇਰੇ ਮੌਲਾ ਨੇ, ਉਹਨੂੰ ਇਸਤੇਮਾਲ ਕਰੋ ਔਰ ਅੱਛੀ ਤਰ੍ਹਾਂ ਛਾਨ ਫਟਕ ਕੇ ਚੀਜ਼ ਲਵੋ ਤੇ ਉਹਦਾ ਸੌਦਾ ਕਰੋ, ਬਾਅਦ ਚ ਨਾ ਪਛਤਾਓ। ਤੇ ਚੌਥਾ ਤੇ ਆਖਰੀ ਮਿਸਰਾ ਜਿਹੜਾ ਪਿਆਰੇ, ਉਹ ਇਹ ਵੇ ਕਿ ਗੱਲ ਨੇੜੇ ਦੀ ਨੇੜੇ ਮੁਕਾ ਦਈਏ, ਐਵੇਂ ਗੁੰਝਲਾਂ ਪਾ ਲਮਕਾਈਏ ਨਾ। ਪਿਆਰਿਓ, ਕੁਝ ਦੋਸਤ ਹੁੰਦੇ ਨੇ ਕਿ ਛੋਟੀ ਗੱਲ ਨੂੰ ਲਮਕਾ ਕੇ ਬਹੁਤ ਜ਼ਿਆਦਾ ਲੰਮਾ ਕਰ ਦਿੰਦੇ ਨੇ। ਮਿਸਾਲ ਦੇ ਤੌਰ ਤੇ ਇੱਕ ਬੜਾ ਹੀ ਪਿਆਰਾ ਸਾਡਾ ਪੰਜਾਬੀ ਮਾਂ ਬੋਲੀ ਦਾ ਅਖਾਣ ਹੈ ਭਈ ਸਖੀ ਨਾਲੋਂ ਸ਼ੂਮ ਚੰਗਾ, ਜਿਹੜਾ ਤੁਰਤ ਦੇ ਜਵਾਬ। ਹੁਣ ਇੱਕ ਅਜਿਹਾ ਸਖੀ ਏ ਜਿਹਦੇ ਨਾਲ ਸਾਨੂੰ ਕੰਮ ਪੈ ਗਿਆ, ਕੋਈ ਮਾਲੀ ਮਦਦ ਵਾਸਤੇ ਅਸੀਂ ਉਹਦੇ ਕੋਲ ਗਏ ਆਂ, ਉਹ ਰੋਜ਼ ਸਾਨੂੰ ਲਾਰਾ ਲਾਂਦਾ ਰਵੇ, ਸ਼ਾਮ ਨੂੰ ਆ ਜਾਵੀਂ। ਸ਼ਾਮੀਂ ਜਾਈਏ ਤੇ ਯਾਰ ਮੁੰਡਾ ਹਾਲੀ ਘਰ ਨਹੀਂ ਆਇਆ ਨੌਕਰੀ ਤੋਂ, ਤੂੰ ਇੰਜ ਕਰੀਂ, ਤੂੰ ਸਵੇਰੇ ਸਵੇਰੇ ਆ ਜਾਈਂ, ਦਫ਼ਤਰ ਜਾਣ ਤੋਂ ਪਹਿਲਾਂ ਹੀ ਘਰ ਤੈਨੂੰ ਮਿਲ ਪਏਗਾ ਤੇ ਉਹਦੇ ਕੋਲੋਂ ਤੈਨੂੰ ਇਨਸ਼ਾਅੱਲਾ ਮੈਂ ਪੈਸੇ ਲੈ ਕੇ ਦੇ ਦਿਆਂਗਾ। ਉਹ ਫੇਰ ਉੱਥੇ ਬੰਦਾ ਜਾਏ ਤੇ ਉਹ ਪਤਾ ਲੱਗਦਾ ਵੀ ਯਾਰ ਅੱਜ ਤੇ ਉਹਨੂੰ ਛੇਤੀ ਜਾਣਾ ਪੈ ਗਿਆ। ਯਾਨੀ ਉਹ ਤੁਹਾਨੂੰ ਨਾਂਹ ਵੀ ਨਹੀਂ ਕਰਦਾ, ਗੱਲ ਲਮਕਾਈ ਜਾਂਦਾ, ਲਾਰਾ ਲਾਈ ਜਾਂਦਾ, ਤੇ ਉਹਨੇ ਤੁਹਾਡਾ ਮਸਲਾ ਹੱਲ ਵੀ ਨਹੀਂ ਕਰਨਾ, ਤੁਹਾਡੀ ਮਾਲੀ ਮਦਦ ਵੀ ਨਹੀਂ ਕਰਨੀ। ਤੇ ਅਜਿਹਾ ਜਿਹੜਾ ਬੰਦਾ ਨਾ ਜੀ, ਉਹਦਾ ਜਿਹੜਾ ਰਵੱਈਆ ਹੁੰਦਾ ਹੈ, ਉਹ ਬੜਾ ਤਕਲੀਫ ਦੇਹ ਹੁੰਦਾ ਹੈ। ਉਹਦੇ ਨਾਲੋਂ ਤੇ ਉਹ ਸ਼ੂਮ ਕੰਜੂਸ ਆਦਮੀ ਚੰਗਾ ਹੁੰਦਾ ਹੈ ਜਿਹੜਾ ਸਾਫ਼ ਕਹਿ ਦੇਵੇ ਕਿ ਯਾਰ ਮੇਰੀ ਇਸਤਤਾਅਤ ਨਹੀਂ ਜਾਂ ਮੈਂ ਤੇਰੀ ਮਾਲੀ ਮਦਦ ਨਹੀਂ ਕਰ ਸਕਦਾ, ਕਿਸੇ ਹੋਰ ਭੈਣ ਭਰਾ ਕੋਲੋਂ ਤੂੰ ਆਪਣਾ ਵੇਲਾ ਸਾਰ ਲੈ। ਯਾਨੀ ਜਵਾਬ ਤੇ ਦੇ ਛੱਡਿਆ ਨਾ। ਇਸੇ ਤਰ੍ਹਾਂ ਕੋਈ ਗੱਲ ਅਜਿਹੀ ਹੁੰਦੀ ਏ ਕਿ ਉਹਨੂੰ ਜਾਣ ਬੁੱਝ ਕੇ ਪਰਿਆ ਪੰਚਾਇਤ 'ਚ ਕੋਈ ਮਸਲਾ ਹੈ, ਉਹਦੇ ਬਾਰੇ ਗੱਲਬਾਤ ਹੋ ਰਹੀ ਹੈ, ਕੁਝ ਅਜਿਹੇ ਬੰਦੇ ਵਿੱਚ ਬੈਠੇ ਹੁੰਦੇ ਨੇ ਜਿਹੜੇ ਗੱਲ ਨੂੰ ਮੁੱਕਣ ਹੀ ਨਹੀਂ ਦਿੰਦੇ, ਕਿਸੇ ਪਾਸੇ ਨਹੀਂ ਲੱਗਣ ਦਿੰਦੇ। ਉਹ ਸਾਰੀ ਪਰਿਆ ਦੀ ਜਿਹੜੀ ਗੁਫ਼ਤਗੂ ਹੈ ਉਹਨੂੰ ਨਤੀਜਾ ਖੇਜ਼ ਨਹੀਂ ਹੋਣ ਦਿੰਦੇ, ਵਿੱਚ ਕੋਈ ਨਾ ਕੋਈ ਅੜਿੱਚ ਪਾ ਦੇਣਗੇ।
ਬੰਦਾ ਪੁੱਛੇ ਕਿ ਛੇਤੀ ਗੱਲ ਨੂੰ ਮੁਕਾਓ, ਔਰ ਨੇਕੀ ਦੇ ਕੰਮ ਵਿੱਚ, ਸੁਲ੍ਹਾ ਦੇ ਵਿੱਚ ਜਾਂ ਕੋਈ ਵੀ ਕੰਮ ਹੋਵੇ, ਉਹਦੇ ਵਿੱਚ ਜਲਦੀ ਕਰਨੀ ਚਾਹੀਦੀ ਹੈ। ਛੋਟੀ ਔਰ ਮੁਖਤਸਰ ਔਰ ਜਾਮਿਆ ਗੱਲ ਕਰਨੀ ਚਾਹੀਦੀ ਹੈ। ਵੇਖੋ ਨਾ, ਐਵੇਂ ਲੰਮੀਆਂ ਬੰਦਾ ਹਿੱਕੀ ਆਵੇ ਔਰ ਉਹਨਾਂ ਦਾ ਕੋਈ ਫਾਇਦਾ ਵੀ ਨਾ ਹੋਵੇ। ਅਜਿਹਿਆਂ ਬੰਦਿਆਂ ਨੂੰ ਆਖਿਆ ਗਿਆ ਕਿ ਗੱਲ ਨੇੜੇ ਦੀ ਨੇੜੇ ਮੁਕਾ ਦਈਏ, ਐਵੇਂ ਗੁੰਝਲਾਂ ਪਾ ਲਮਕਾਈਏ ਨਾ। ਮੁਖਤਸਰ, ਛੋਟੀ, ਖੂਬਸੂਰਤ ਤੇ ਜਾਮਿਆ ਗੱਲ ਕਰੋ, ਸੁਣਨ ਵਾਲੇ ਵੀ ਖੁਸ਼ ਹੋਣ ਕਿ ਯਾਰ ਕਿੱਡੀ ਪਿਆਰੀ ਗੱਲ ਉਹਨੇ ਕੀਤੀ, ਕਿੱਡੀ ਨੇੜਿਓਂ ਉਹਨੇ ਗੱਲ ਮੁਕਾਈ ਏ। ਤੇ ਜਿਹੜੇ ਐਵੇਂ ਉਹ ਪਾਣੀ 'ਚ ਮਧਾਣੀ ਪਾ ਕੇ ਬਹਿ ਰਹਿਣ, ਰਿੜਕੀ ਆਉਣ ਫਜ਼ੂਲ ਹੀ, ਨਾ ਉਹਦਾ ਕੋਈ ਮੱਖਣ ਆਉਣਾ, ਨਾ ਉਹਦੇ ਤੇ ਕੋਈ ਕਿਸੇ ਵੀ ਕਿਸਮ ਦਾ ਨਤੀਜਾ ਨਿਕਲਣਾ ਉਹਦਾ। ਤੇ ਪਿਆਰਿਓ, ਅਜਿਹੇ ਬੰਦਿਆਂ ਨੂੰ ਇਹਦੇ ਵਿੱਚ ਮੱਤ ਦਿੱਤੀ ਗਈ ਹੋਈ ਏ ਕਿ ਨਤੀਜਾ ਖੇਜ਼ ਹੋਣ ਵਾਲੀ ਗੱਲ ਕਰੋ, ਅਜਿਹੀ ਗੱਲ ਕਰੋ ਜਿਹੜੀ ਮੁਕੰਮਲ ਔਰ ਖੂਬਸੂਰਤ ਹੋਵੇ ਔਰ ਸੁਣਨ ਵਾਲਿਆਂ ਦੇ ਵਾਸਤੇ ਉਹਦੇ ਵਿੱਚ ਹਦਾਇਤ ਹੋਵੇ, ਲੋਕਾਈ ਦੇ ਵਾਸਤੇ ਫਾਇਦੇਮੰਦੀ ਹੋਵੇ, ਜਿਹਦੇ ਨਾਲ ਲੜਾਈ ਪੜਾਈ ਨਾ ਵਧੇ, ਬਲਕਿ ਕੰਮ ਜਿਹੜਾ ਨਾ ਜਿਹੜਾ ਵਿਗੜਿਆ ਹੈ ਉਹਨੂੰ ਵੀ ਸੁਲਝਾਉਣ ਵਾਲੀ ਗੱਲ ਕਰੋ। ਸਾਹਿਬੋ, ਇਹਦੇ ਨਾਲ ਹੀ ਸਾਡੇ ਅੱਜ ਦੇ ਇਸ ਪ੍ਰੋਗਰਾਮ ਦਾ ਵੇਲਾ ਮੁੱਕ ਗਿਆ ਹੈ। ਕੱਲ੍ਹ ਫੇਰ ਮਿਲਾਂਗੇ ਇਨਸ਼ਾਅੱਲਾ ਤੁਹਾਨੂੰ ਇੱਕ ਨਵੇਂ ਅਖਾਣ ਦੇ ਨਾਲ, ਇੱਕ ਨਵੇਂ ਸ਼ੇਰ ਦੇ ਨਾਲ ਔਰ ਉਹਦੇ ਉੱਤਰ ਤੇ ਉਹਦੀ ਵਿਆਖਿਆ ਦੇ ਨਾਲ। ਹੁਣ ਦਿਓ ਸਾਨੂੰ ਇਜਾਜ਼ਤ। ਲੈ ਓ ਯਾਰ ਹਵਾਲੇ ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।